ਗੁਰਪਾਲ ਸਿੰਘ ਸਨ of Sangara Singh, ਪਿੰਡ ਨੂਰਪੁਰ, ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ। ਇਹ ਦੋ ਪਾਰਟੀਆਂ ਆਪਸ ਵਿੱਚ ਲੜੀਆਂ ਨੇ ਕ੍ਰਿਸਚਨ। ਇੱਕ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਨੇ ਘਰ, ਦੋ ਚਾਰ ਘਰ ਪਿਛਲੇ ਪਏ, ਦੋ ਚਾਰ ਅਗਲੇ ਪਾਸੇ ਨੇ। ਕੁਝ ਡੇਰੋਂ ਆਏ ਨੇ ਬਾਹਰ, ਡੇਰਾ ਸਾਡਾ ਪਿੰਡ ਨੂਰਪੁਰ ਦਾ ਥੋੜਾ, ਕ੍ਰਿਸਚਨ ਬਾਹਰ ਰਹਿੰਦੇ ਨੇ, ਉਹ ਵੀ ਆਏ ਨੇ। ਇਹਨਾਂ ਦੀ ਆਪਸ ਵਿੱਚ ਝਗੜਾ ਚੱਲ ਰਿਹਾ ਸੀ। ਇਹ ਝਗੜੇ ਨੂੰ ਵੱਧ ਕਰਕੇ ਇਹਨਾਂ ਨੇ 10 ਵਜੇ ਦੇ ਕਰੀਬ ਰਾਤ ਨੂੰ ਇਹਨਾਂ ਨੇ ਗੁਰੂ ਘਰ ਵਿੱਚ ਪਿੱਛੋਂ ਚੜ੍ਹ ਗਏ ਨੇ ਤੇ ਗੁਰੂ ਘਰ ਦੀਆਂ ਕੁਝ ਇੱਟਾਂ ਜਿਹੜੀਆਂ ਸਾਡੀਆਂ ਬਚੀਆਂ ਸੀ ਉੱਤੇ ਗੁਰੂ ਘਰ ਵਿੱਚ ਪਈਆਂ ਸੀ, ਇਹਨਾਂ ਉੱਤੋਂ ਇੱਟਾਂ ਰੋੜਾ ਚਲਾਉਣਾ ਸ਼ੁਰੂ ਕਰ ਦਿੱਤੀਆਂ ਇੱਕ ਦੂਜੇ ਉੱਪਰ, ਜੋ ਕਿ ਸਿੱਖ ਭਾਈਚਾਰੇ ਦਾ ਇੰਨਾ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ ਕੋਈ ਲੈਣ ਦੇਣ। ਕਿਸੇ ਸਿੱਖ ਭਾਈਚਾਰੇ ਦੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਇਹਨਾਂ ਦਾ ਆਪਸ ਵਿੱਚ ਇੰਨਾ ਕੀਤਾ ਵਾ। ਤੋ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਪ੍ਰਸ਼ਾਸਨ ਨੂੰ ਕਿ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਜੋ ਅਨਸਰ ਚੜੇ ਨੇ ਉੱਪਰ ਜੋ ਪਿੰਡ ਦਾ, ਇਹਨਾਂ ਦੀ ਕਿਤੇ ਫੁਟੇਜ ਵਗੈਰਾ ਆਈਆਂ ਟੀਵੀ
ਸਭ ਕੁਝ ਉਹਨਾਂ ਨੂੰ ਦਿਖਾ ਦਿੱਤਾ ਹੈ।
ਅੱਛਾ ਜੀ।
ਪ੍ਰਸ਼ਾਸਨ, ਉਹ ਡਿਪਟੀ ਸਾਹਿਬ ਆਏ, ਉਹਨਾਂ ਨੂੰ ਸਭ ਕੁਝ ਦਿਖਾ ਦਿੱਤਾ ਵਾ।
ਜੀ, ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਪ੍ਰਸ਼ਾਸਨ ਨੂੰ ਕਿ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਅੱਗੇ ਤੋਂ ਇਹ ਕੰਮ ਨਾ ਹੋਵੇ।
ਹਾਂਜੀ ਬਾਬੇ, ਰਾਤ ਜੋ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਦਾਸ ਨੂੰ ਗੁਰਜੀਤ ਸਿੰਘ ਵੱਲੋਂ ਰਾਤ ਨੂੰ 10:30 ਵਜੇ ਫੋਨ ਗਿਆ ਹੈ ਕਿ ਬਾਬਾ ਜੀ, ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ ਵਾ, ਬੜੀ ਜ਼ਿਆਦਾ ਬੇਅਦਬੀ ਹੋ ਰਹੀ ਆ ਤੇ ਤੁਸੀਂ ਪੁਲਿਸ ਮੁਲਾਜ਼ਮਾਂ ਦੇ ਨਾਲ ਇਨਫੋਰਮ ਕਰੋ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਭੇਜੋ। ਤੇ ਦਾਸ ਨੇ ਫਿਰ 112 ਨੰਬਰ ਦੇ ਉੱਤੇ ਜਿਸ ਵੇਲੇ ਫੋਨ ਕੀਤਾ ਤੇ ਉਹਨਾਂ ਕੰਟੈਕਟ ਕਰਨ ਤੇ ਪੁਲਿਸ ਪਾਰਟੀ ਜਲਦੀ ਹੀ ਇੱਥੇ ਭੇਜ ਦਿੱਤੀ।
ਠੀਕ ਹੈ।
ਤੇ ਪੁਲਿਸ ਪਾਰਟੀ ਨੂੰ ਵੇਖ ਕੇ ਫਿਰ ਇਹ ਜਿਹੜੇ ਬੰਦੇ ਨੇ ਕੋਠੇ ਤੋਂ ਥੱਲੇ ਆਣ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਇਹਨਾਂ ਨੇ ਬਹੁਤ ਹੀ ਘੋਰ ਪਾਪ ਕੀਤਾ ਹੈ, ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਸਵੇਰੇ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਕੀ ਹਾਲਾਤ ਵੇਖੇ ਤੇ ਆਣ ਕੇ?
ਮੈਂ ਹਾਲਾਤ ਵੇਖੇ ਤੇ ਬਹੁਤ ਦਰਦਨਾਕ ਹਾਲਾਤ ਸਨ। ਇੱਟਾਂ ਵੱਟੇ ਚਫੇਰੇ ਖਿਲਰੇ ਪਏ ਸਨ ਤੇ ਗੁਰਦੁਆਰਾ ਸਾਹਿਬ ਦੇ ਜੋ ਬਾਥਰੂਮ ਦੇ ਗੇਟ ਤੇ ਸ਼ੈੱਡ ਸਨ, ਉਹਨਾਂ ਦੇ ਉੱਤੇ ਇੱਟਾਂ ਮਾਰੀਆਂ ਗਈਆਂ ਨੇ।
ਇਹ ਕੌਣ ਲੋਕ ਸਨ?
ਇਹ ਲੋਕ ਕ੍ਰਿਸਚਨ ਭਾਈਚਾਰੇ ਦੇ ਨਾਲ ਬਿਲੋਂਗ ਕਰਦੇ ਨੇ।
ਤੇ ਇਹਨਾਂ ਦੇ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ?
ਹਾਂਜੀ, ਲੱਗੇ ਜੀ।
ਉਹਨਾਂ ਚ ਆਈਆਂ ਫੁਟੇਜ ਆਈਆਂ ਉਹਨਾਂ
ਹਾਂਜੀ, ਉਹਨਾਂ 'ਚ ਫੋਟੋ ਜਿਹੜੀਆਂ ਨੇ ਉਹ ਡਿਪਟੀ ਸਾਹਿਬ ਨੂੰ ਦੇ ਦਿੱਤੀਆਂ ਗਈਆਂ ਨੇ।
ਇਹ ਦੇਖੋ, ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਤੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ, ਇਹਦੇ ਪਿੱਛੇ ਕਾਰਨ ਆ। ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ। ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਥ, ਪਹਿਲਾਂ 5 ਸਾਲ ਕਾਂਗਰਸ ਦੀ ਰਹੀ, ਗੁਟਕਾ ਫੜ ਕੇ ਸੌਹਾਂ, ਉਦੋਂ ਬਾਅਦ ਆ ਦੂਜੀ ਆ ਗਈ, ਫਿਰ ਹੋਇਆ ਕੁਝ ਵੀ ਨਹੀਂ। ਤੇ ਮੈਂ ਅਕਸਰ ਇਹ ਗੱਲ ਕਹਿਣਾ ਭਈ ਇਹ ਜੇ ਹੁਣ ਬੇਅਦਬੀਆਂ ਹੋ ਰਹੀਆਂ, ਜੇ ਪਿੱਛੇ ਬੇਅਦਬੀਆਂ ਹੋਈਆਂ, ਤੇ ਇਹਦਾ ਮਤਲਬ ਇਹ ਹੁਣ ਵਾਲੀਆਂ ਬੇਅਦਬੀਆਂ ਪਿਛਲੇ ਵਾਲੀ ਬੇਅਦਬੀ ਨਾਲੇ ਜੋੜ ਦਈਏ।
ਇਹ ਸਰਕਾਰ ਨੂੰ ਅੱਖਾਂ ਖੋਲ੍ਹ ਕੇ ਚੱਲਣਾ ਚਾਹੀਦਾ। ਮੈਂ ਤਾਂ ਆਪ ਵੀ ਕਹਿੰਦਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ। ਔਰ ਜੇ ਆ ਪਿੱਛੇ ਹੁਣ ਅਨੰਦਪੁਰ ਸਾਹਿਬ ਹੋਈ ਉਹ ਘਟਨਾ ਦੇ ਵਿੱਚ ਅਸੀਂ ਆਪ ਪੈਰਵੀ ਕੀਤੀ, ਸ਼੍ਰੋਮਣੀ ਕਮੇਟੀ ਨੇ, 5 ਸਾਲ ਉਹਨੂੰ ਕੈਦ ਹੋਈ। ਕੈਦ ਤਾਂ 5 ਸਾਲ ਕੁਝ ਵੀ ਨਹੀਂ ਗੀ, ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ, ਫਿਰ ਬੰਦਾ ਸੋਚ ਕੇ ਹੱਥ ਪਾਊਗਾ। ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ? ਗੁਰੂ ਘਰ ਤਾਂ ਸਾਰਿਆਂ ਨੂੰ ਜੋੜਦਾ, ਤੇ ਜੇ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਗੱਲਾਂ, ਨਰਾਦਰ ਦੀਆਂ ਗੱਲਾਂ ਕਰਨੀਆਂ, ਤੇ ਮੈਂ ਸਮਝਦਾ ਸਮਾਜ ਦੀ ਵੀ ਲਾਹਨਤ ਪੈਣੀ ਆ ਤੇ ਗੁਰੂ ਕੋਲੋਂ ਵੀ ਫਿਰ ਖੁਸ਼ੀ ਨਹੀਂ ਮਿਲਣੀ। ਫਿਰ ਤਾਂ ਜੋ ਕੁਛ ਲੈ ਕੇ ਆਉਂਗੇ ਉਹੀ ਮਿਲੂ।
ਪਿੰਡ ਨੂਰਪੁਰ ਵਿੱਚ 1/2/24 ਨੂੰ ਰਾਤ ਨੂੰ ਕੋਈ 11-12 ਵਜੇ ਕਰੀਬ ਦੋ ਕ੍ਰਿਸਚਨ ਬਰਾਦਰੀ ਦੇ ਆਪਸ 'ਚ ਪਰਿਵਾਰ ਸੀ, ਇਹ ਝਗੜੇ ਸੀ, ਇਹਨਾਂ ਦੇ ਆਪਸ ਵੱਟੋ ਵੱਟੀ ਹੋਏ ਸੀ। ਉਹਦੇ ਵੀ ਨਾਲ ਇੱਕ ਗੁਰਦੁਆਰਾ ਸਾਹਿਬ ਪੈਂਦਾ, ਉਹਨਾਂ ਗੁਰਦੁਆਰੇ ਦੇ ਨਾਲ ਵੀ ਉਹਨਾਂ ਵੀ ਨਾਲ ਇਨਵੋਲਵ ਕੀਤਾ। ਉਹਦੇ ਵਿੱਚ ਗੁਰਦੁਆਰੇ ਦੇ ਉੱਪਰ ਛੱਤ ਤੇ ਚੜ੍ਹੇ, ਹੋਰ ਕੀਤਾ। ਹੁਣ ਗੁਰਦੁਆਰਾ ਦੀ ਕਮੇਟੀ ਵੱਲੋਂ ਸਾਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ, ਅਸੀਂ ਬਣਦੀ ਕਾਰਵਾਈ ਕਰਾਂਗੇ।
ਕੋਈ ਅਰੈਸਟ ਕੋਈ ਸਰ?
ਹਾਲੇ ਤਾਂ ਅਸੀਂ ਮੌਕੇ ਤੇ ਹੈਗੇ ਆ, ਅਸੀਂ ਮੌਕੇ 'ਤੇ ਜਾਇਜ਼ਾ ਲੈ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਕਾਰਵਾਈ ਕਰਨ ਬਾਅਦ ਅਰੈਸਟ ਵੀ ਕਰਾਂਗੇ।
ਕਾਰਵਾਈ ਸਰ ਕਿਹੜੀ?
ਜੋ ਬਣਦੀ ਕਾਰਵਾਈ ਕਰਾਂਗੇ ਕਾਨੂੰਨ ਅਨੁਸਾਰ।
ਠੀਕ ਹੈ।